ਚੜਦੀ ਕਲਾ ਪੰਜਾਬ نیوز ਤੇ ਆਪ ਸਭ ਦਾ ਸਵਾਗਤ ਹੈ ਜਿਸ ਤਰ੍ਹਾਂ ਕਿ ਅੱਜ ਕੱਲ੍ਹ ਕਲਯੁਗ ਦਾ ਸਮਾਂ ਚੱਲ ਰਿਹਾ ਹੈ ਤੇ ਕਿਸੇ ਵੀ ਰਿਸ਼ਤੇ ਤੇ ਇਤਬਾਰ ਕਰਨਾ ਬਹੁਤ ਹੀ ਮੁਸ਼ਕਲ ਹੋਇਆ ਪਿਆ ਹੈ ਇਸ ਦੀ ਮਿਸਾਲ ਦੇਖਣ ਨੂੰ ਮਿਲੀ ਕਾਦਿਆਂ ਦੇ ਮਹੱਲਾ ਕ੍ਰਿਸ਼ਨ ਨਗਰ ਵਿੱਚ ਜਿੱਥੇ ਇੱਕ ਦੋ ਬੱਚਿਆਂ ਦੀ ਮਾਂ ਆਪਣੇ ਪਤੀ ਨੂੰ ਛੱਡ ਕਿਸੇ ਰਿਸ਼ਤੇਦਾਰ ਨਾਲ ਫਰਾਰ ਹੋ ਗਈ ਅਤੇ ਆਪਣੇ ਨਾਲ ਆਪਣੀ 11 ਸਾਲਾ ਦੀ ਬੱਚੀ ਲੈਣੇ ਅਤੇ ਨਕਦੀ ਵੀ ਲੈ ਗਈ ਉਸ ਦਾ ਪਤੀ ਵਿਕਰਮ ਉਸ ਦੀ ਪਾਲ ਵਿੱਚ ਦਰ ਦਰ ਦੀਆਂ ਠੋਕਰਾ ਖਾ ਰਿਹਾ ਹੈ ਉਸ ਵੱਲੋਂ ਪੁਲਿਸ ਥਾਣੇ ਵਿੱਚ ਵੀ ਇਸ ਦੀ ਰਿਪੋਰਟ ਕਰਵਾਈ ਗਈ ਪਰ ਅਜੇ ਤੱਕ ਉਸ ਨੂੰ ਆਪਣੀ ਪਤਨੀ ਬਾਰੇ ਕੁਝ ਵੀ ਪਤਾ ਨਹੀਂ ਚੱਲ ਸਕਿਆ ਹਾਰ ਥੱਕ ਕੇ ਉਸ ਵੱਲੋਂ ਅਤੇ ਉਸ ਦੇ ਬੇਟੇ ਵੱਲੋਂ ਮੀਡੀਆ ਦਾ ਸਹਾਰਾ ਲੈਂਦੇ ਹੋਏ ਅਪੀਲ ਕੀਤੀ ਕਿ ਉਸ ਦੀ ਪਤਨੀ ਜਿੱਥੇ ਕਿਤੇ ਵੀ ਹੈ ਉਹ ਵਾਪਸ ਘਰ ਆ ਜਾਵੇ ਕਾਦਿਆ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਸਾਨੂੰ ਬਚਨ ਰਾਲ ਕ੍ਰਿਸ਼ਨਗਰ ਮੋਲਾ ਕਰਦੀ ਸਰ ਮੈਂ ਨਹੀਂ ਇਹ 16 ਤਰੀਕ ਦੀ ਮੇਰੀ ਵਾਈਫ ਘਰੋਂ ਛੱਡ ਕੇ ਚਲੀ ਗਈ ਤੇ ਬੜੀ ਭੰਦੋਰ ਕੀਤੀ ਐ ਸੀਸੀਟੀਵੀ ਕੈਮਰੇ ਵੀ ਚੈੱਕ ਕਰਾਏ ਆ ਤੇ ਕੁਛ ਨਹੀਂ ਪਤਾ ਲੱਗਾ ਬਾਅਦ ਤਿੰਨਾਂ ਦਿਨਾਂ ਬਾਅਦ ਮੈਨੂੰ ਪਤਾ ਲੱਗਾ ਮੇਰੇ ਸਾਰੇ ਦੇ ਸਾਰੇ ਨਾਲ ਗਏ ਰਿਸ਼ਤੇਦਾਰ ਵੀ ਉਹ ਸਾਡਾ ਤੇ ਬਾਕੀ ਉਹ ਜੋ ਕੁਛ ਹੈਗਾ ਹੀ ਪੈਸਾ ਤੇ ਲਾਵੇ ਤੇ ਕੱਪੜੇ ਕੱਪੜੇ ਵੀ ਭਾਂਡੇ ਲੈ ਕੇ ਵੀ ਆਪਣੇ ਚਲੀ ਗਈ ਤੇ ਨਾਲ ਮੇਰੀ ਗੁੜੀਆਂ ਛੋਟੀ ਨੂੰ ਲੈ ਗਈ 12 ਸਾਲਾਂ ਦੀ ਗੁੜੀਆਂ ਜਿਹੜੀ ਨਾਲ ਲੈ ਕੇ ਗਈ ਤੇ ਮੈਂ ਤੇ ਐਹੀ ਮੰਗ ਕਰਨਾ ਚਲੋ ਕੋਸ਼ਿਸ਼ ਨਹੀਂ ਮਿਰਾਹਲ ਨੂੰ ਲੈ ਕੇ ਦੇਰ ਨਹੀਂ ਕੋਈ ਕਾਰਵਾਈ ਹੋਣੀ ਮੈਂ ਕੰਪਲੇਟਾ ਕਰ ਕਰ ਕੇ ਆ ਸਾਰਾ ਧਾਕੇ ਕੇ ਆ ਪਟਾਲੇ ਵੀ ਕੀਤੀ ਕੰਪਲੇਟ ਆ। ਭਗਵਾਨ ਤੁਮਾਰ ਸੀ ਇਹੋ ਨੇ ਮੈਂ ਕੰਪਲੇਟਾ ਪਾਈਆਂ ਜੇ ਆ ਉਹਨਾਂ ਦੀਆਂ ਸਾਰੇ ਆਂਦੇ ਤੇ ਬਸ ਆਈ ਮੈਸੇਜ ਆਏ ਜਾਂਦੇ ਇੰਨੀ ਤਰੀਕ ਤੇ ਤੁਹਾਡੀ ਕਾਰਵਾਈ ਹੋਣੀ ਹੈ ਆ ਹੋਣੀ ਹੈ। ਉਸ ਤੋਂ ਬਾਅਦ ਆ ਕਾਦੀਆਂ ਥਾਣੇ ਤੇ ਵੀ ਦਿੱਤੀ ਜੇ 16 ਤਰੀਕ ਦੀ ਕੋਈ ਕਾਰਵਾਈ ਕੋਸ਼ਿਸ਼ ਨਹੀਂ ਉਸ ਤੋਂ ਬਾਅਦ ਆ ਮੈਂ ਆ ਲਿਖਾ ਕੇ ਸਾਰੇ ਬਸ ਡੇਰੇ ਹਰੇ ਹਰ ਇੱਕ ਸ਼ਾਰਾਂ ਤੇ ਦਿੱਤੇ ਆ। ਯਾਨੀ ਸਾਰਾ ਕੁਝ ਬਣਾ ਕੇ ਅਰੇ ਵੀ ਨਹੀਂ ਕੋਈ ਮਤਲਬ ਰੱਬ ਟਾਲੇ ਵੀ ਦਿੱਤੇਗੇ ਉਹਨਾਂ ਨੇ ਹਰ ਸੀਰ ਦਿੱਤੀ ਹੈ ਮੈਨੂੰ ਹਸੀਰ ਮਿਲੀ ਉੱਥੇ ਵੀ ਦੋ ਤਿੰਨ ਵਾਲੀ ਮੌਕਿਆਂ ਕਾਦੀਆਂ ਥਾਣੇ ਤੇ ਜਾਣਾ ਹੋ ਤੇ ਕਾਦੀਆਂ ਥਾਣੇ ਵਾਲੇ ਬਸ ਇਹੀ ਕਿੰਦੇ ਕੋਈ ਗੱਲ ਨਹੀਂ ਕਾਰਵਾਈ ਕਰਾਣੇ ਆ ਕੁਛ ਗਿਸ਼ ਕਰਨੇ ਆ ਕੁਝ ਵੀ ਹੜਾ ਹੁੰਦਾ ਵਾ ਤਾਂ ਤੁਹਾਨੂੰ ਫੋਨ ਕਰਾਂ ਦੇ ਦੱਸਾਂਗੇ ਉਹਨਾਂ ਦੇ ਮੇਰੇ ਦੋ ਬੱਚੇ ਜੇ ਗੁੜੀਆਂ ਨਾਲ ਲੱਗੇ ਆ 14 ਸਾਲਾਂ ਦਾ ਬੇਟਾ ਵਾ ਆ ਬੇਟਾ ਲੱਕੇ ਨਾਲ ਮੇਰੇ ਜਿੰਦਗੀ ਗਈ ਹੈ 16 ਤਰੀਕ ਦੀ 16 April ਦੀ 2025 ਇਹਦੇ ਨਾਲ ਜੀ ਆ ਜਿੰਨਾ ਗਈ ਆ ਮੁੰਡਾ ਮੇਰੇ ਸਾਲੇ ਦਾ ਸਾਲਾ ਜੇ ਦੀਮਾ ਬਾੜ ਦਾ ਮੁੰਡਾ ਮੁੰਡਰੀ ਫੋਕਾ ਹਾਂਜੀ ਕਹਾਂ ਆਰਾਂਜਨ ਸੀ ਮੇਰੇ ਸਾਲੇ ਨਾਲ ਆਂਦਾ ਸੀ ਮੇਰੇ ਸਾਲੇ ਹਾਰ ਆਂਦਾ ਹੈ ਮੇਰੇ ਸਾਲੇ ਦੇ ਨਾਲ ਆਂਦਾ ਮੇਰੇ ਸਾਲੇ ਹਾਰ ਦੇ ਨਾਲ ਆਂਦਾ ਵਾ ਤੇ ਅੱਤੇ ਆ ਗਿਆ ਤੇ ਮੇਰੀ ਬੋਟੀ ਨੂੰ ਭਾਨ ਕਹਿੰਦਾ ਸੀ ਦੀਰੀ ਦੀਰੀ ਕਰਕੇ ਬੋਲਦਾ ਹੁੰਦਾ ਹੈ ਤੇ ਬਸ ਇਦਾਂ ਹੀ ਦੀਰੀ ਕਰਕੇ ਉਹਨੇ ਕਹਿਣਾ ਕਹਿਣਾ ਦੀਰੀ ਇਦਾਂ ਦੀਰੀ ਉਦਾਂ ਤੇ ਜਿਹੜੀ ਮੇਰੀ ਉਹ ਸਾਲੇ ਹਾਰ ਵੀ ਉਹਨੂੰ ਵੀ ਸਾਰਾ ਪਤਾ ਹੈ ਸਾਲੇ ਮੇਰੇ ਨੂੰ ਵੀ ਉਹਨਾਂ ਨੇ ਮੈਨੂੰ ਕੋਈ ਗੱਲ ਨਹੀਂ ਮੇਰੀ ਸੱਸ ਨੂੰ ਵੀ ਪਤਾ ਹੈ ਆ ਗੱਲ ਦਾ ਉਨਾਰੇ ਕਿਤੇ ਗੱਲਬਾਤ ਚੱਲਦੀ ਪਈ ਐ ਤੇ ਮੇਰੇ ਕੋਲ ਰਿਕਾਰਡਿੰਗਾਂ ਵੀ ਆ ਗਈਆਂ ਮੇਰੇ ਸਾਰੇ ਹਾਲ ਦੀ ਤੇ ਉਹਨਾਂ ਮੈਂ ਪੁੱਛਿਆ ਵਾ ਰਿਕਾਰਡਿੰਗ ਆਈ ਤਾਂ ਕੋਸਲਾ ਮੇਰਾ ਮੇਰੇ ਉਕਾਹੰ ਤਾਂ ਮੈਨੂੰ ਕਹਿੰਦਾ ਵਾ ਭਾਜੀ ਆ ਨੇ ਨਾ ਸਮਝਾ ਨਾ ਸਕੀਤਾ ਸਮਝਾ ਨਾ ਦੇ ਚ ਕੋਈ ਲੱਭ ਜੀ ਹੈ ਕਿ ਬਾਕੀ ਉਹਨੂੰ ਪਰਖਣ ਵਾਸਤੇ ਕੀਤਾ ਵਾ ਮੁੰਡੇ ਨੂੰ ਜਿੱਦਾਂ ਨੇ ਉਹਨੇ ਵਰਡਿੰਗ ਯੂਜ਼ ਕੀਤੀ ਨਾ ਆਪਣੀ ਤੇ ਇਦਾਂ ਨਹੀਂ ਉਹਨੇ ਬਹੁਤ ਜ਼ਿਆਦਾ ਕੀਤਾ ਵਾ ਤੋ ਮੈਂ ਸਾਲੇ ਆਪਣੇ ਉਹਨੇ ਕਿਹਾ ਵਾ ਮੈਂ ਕੋਈ ਇੰਨੀ ਗੱਲਬਾਤ ਆਈ ਤੂੰ ਆਪਣੀ ਨਾਲ ਦੀ ਨੂੰ ਉੱਥੇ ਛੱਡ ਕੇ ਆ ਆਪਣੇ ਸੋਹਰੇ ਤੇ ਆਪੀ ਬਾਪਸਾ ਏਰੀ ਇੰਨਾ ਨਹੀਂ ਹੋ ਰਿਹਾ ਕੋਈ ਕਸੂਰ ਹੀ ਨਹੀਂ ਉਹਨੂੰ ਮੈਂ ਜਾਣੇ ਨਹੀਂ ਛੱਡਣ ਉਹਨਾਂ ਨੂੰ ਸਾਰਿਆਂ ਨੂੰ ਪਤਾ ਤੇ ਬਾਕੀ ਮੁੰਡੇ ਦੇ ਜਿਹੜਾ ਮਾਂ ਵਾ ਉਹਨੂੰ ਨਹੀਂ ਕਿਸੇ ਨੂੰ ਪਤਾ ਨਾ ਰਿਹਾ ਪਿਓ ਨੂੰ ਭਰਾ ਦੇ ਨੂੰ ਛੋਟੇ ਨੂੰ ਪਤਾ ਭਰਾ ਦਾ ਨਾ ਰੋਹੀ ਤੇ ਭਰਾ ਨੂੰ ਵੀ ਪਤਾ ਭੈਣ ਨੂੰ ਵੀ ਪਤਾ ਇਹ ਗੱਲ ਨਹੀਂ ਕੋਈ ਕਰਦੇ ਨਾ ਦੱਸਦੇ ਦੋ ਤਿੰਨ ਵਾਰ ਇਹਨਾਂ ਦੇ ਪਿੰਡ ਗਿਆ ਚੀਮਾ ਬਾਠੇ ਬਿਆਸ ਲਾ ਕੇ ਮੇਤੇ ਲਾ ਕੇ ਪਿੰਡੇ ਆ ਪਿੰਡੇ ਗਿਆ ਮੈਂ ਤੇ ਮਾੜੀ ਨੂੰ ਮੈਂ ਕਹਾਂ ਮੈਨੂੰ ਤੇਰਾ ਫੋਨ ਚਾਹੀਦਾ ਮੈਂ ਫੋਨ ਚੈੱਕ ਕਰਨਾ ਤੇ ਕਾਲਜ ਸਟਰੀ ਡਿਟੇਲ ਸਾਰਾ ਪਰ ਮਾਂ ਨੇ ਫੋਨ ਦੇ ਦਿੱਤਾ ਪਰਾਹ ਕੋ ਮੰਗਿਆ ਫੋਨ ਪਰਾਹ ਕੋ ਮੇਰੇ ਨਾਲ ਪੈਨਸ਼ਨ ਆਪੇ ਲੜਨਾ ਪਿਆ ਇਹਨਾਂ ਮੈਨੀਆਂ ਦੇ ਨਾਲ ਜਿੰਨੂੰ ਕਹਿਣਾ ਕਰ ਰਿਹਾ ਤੁਸੀਂ ਜਿੱਦਾਂ ਕੰਨਾ ਕਰਨਾ ਮੇਕੋ ਰਿਕਾਰਡਿੰਗ ਵੀ ਪਈਆਂ ਉਹਨਾਂ ਦੀ ਸਰ ਮੰਗਿਆ ਇਹ ਕਰਨਾ ਵਾ ਮੇਰੀ ਪੇ ਸੁਣਾਈ ਕੀਤੀ ਜੇ ਸਰ ਮੈਂ ਪ੍ਰਸ਼ਾਸਨ ਅੱਗੇ ਆ ਹੀ ਮੰਗ ਕੰਨਾ ਵਾ ਮੇਰੀ ਕੋਈ ਨਹੀਂ ਸੁਣਾਈ ਹੋ ਹੁੰਦੀ ਬੜੀ ਭੱਜ ਦੌਰ ਕਰਾਨਾ ਬਰਾ ਕੁਛ ਕਰਕੇ ਮੇਜਾ ਕੁਛ ਨਹੀਂ ਹੁੰਦਾ ਕੋਈ ਜਗ੍ਹਾ ਇਦਾਂ ਨਹੀਂ ਛੱਡੀ ਜਿੱਤੇ ਮੈਂ ਨਹੀਂ ਗਿਆ ਦਿਨ ਰਾਤ ਮੈਂ ਭੱਜਿਆ ਮੈਨੂੰ ਜਦੋਂ ਛੁੱਟੀ ਹੁੰਦੀ ਮੈਂ ਦਿਹਾਰੀਆਂ ਤੋੜ ਕੇ ਆਪਣੀਆਂ ਸਾਰਾ ਕੁਛ ਮੁੰਡਾ ਉੱਥੇ ਲਵਾ ਕੇ ਬੈਂਕ 'ਚ ਮੈਂ ਕੰਮ ਕਰਨਾ ਚਾਹ ਆਪਣੀ ਦਾ ਕੰਮ ਕਰਨਾ ਵਾ ਮੈਂ ਵੀ ਸਵੇਰਾ ਕੰਮ ਕਰਨਾ ਵਾ ਦਿਹਾੜੀਆਂ ਤੋਰ ਕੇ ਮੈਂ ਲੱਭਣ ਜਾਂਦਾ ਰਿਹਾ ਵਾ ਕਦੀ ਅੰਮਰਸਾਰਾ ਚਲੰਦਰ ਲੁਧਿਆਣਾ ਹਰ ਇੱਕ ਜਗ੍ਹਾ ਮੈਂ ਘੁੰਮ ਕੇ ਆਉਂਦਾ ਜਿੱਥੇ ਜਿੱਥੇ ਮੈਨੂੰ ਕੋਈ ਕਹਿੰਦਾ ਨੱਥੀ ਵੇਖਿਆ ਤੇ ਹਰ ਇੱਕ ਜਗ੍ਹਾ ਸਰਮਾ ਜਾਂਦਾ ਪਰ ਮੈਨੂੰ ਕੋਈ ਨਹੀਂ ਸਾਰਾ ਲੱਭਾਂ ਦਾ ਕੁਝ ਹਾਂ ਨਹੀਂ ਸਰ ਮੈਂ ਤਾਂ ਹੁਣ ਥੱਕ ਕੇ ਹਾਰ ਕੇ ਬੈ ਗਿਆ ਹੁਣ ਨਾ ਇੰਤਾਰ ਬੈਠਾ ਤਾਂ ਹੀ ਮੈਂ ਮੀਟੀਆਂ ਦੀ ਸਪੋਰਟ ਲਿਆ ਮੈਂ ਹਰ ਇੱਕ ਚੀਜ਼ ਪੰਜਾਬ ਪੁਲਿਸ ਵਾਲੇ ਜਿਹੜੇ ਹੁੰਦੇ ਆ ਹਰ ਇੱਕ ਚੀਜ਼ ਉਹਨਾਂ ਨੇ ਦਿੱਤੀ ਹੈ ਉਹਨਾਂ ਦੀ ਲੋਕੇਸ਼ਨ ਦੇਤੀ ਨੰਬਰ ਦੇਤੇ ਮੋਟਰਸਾਈਕਲ ਦਾ ਨੰਬਰ ਹਰ ਇੱਕ ਚੀਜ਼ ਦੋ ਫੋਨ ਖੜੇ ਇੱਕ Oppo ਦਾ ਇੱਕ Vivo ਦਾ ਇੱਕ ਸੈਮਸੰਗ ਦਾ ਇੱਕ Oppo ਦਾ ਖਰਾ ਉਹਨਾਂ ਦੇ ਡੱਬੇ ਵੀ ਦੇ ਛੱਡੇ ਉਹਨਾਂ ਨੂੰ ਕਹਿੰਦੇ ਨੰਬਰ ਟ੍ਰੇਸ ਤੇ ਪਾਇਆ ਹਜੇ ਤੱਕ ਟ੍ਰੇਸ ਤੋਂ ਨਿਕਲਿਆ ਹੀ ਨਹੀਂ ਨੰਬਰ ਆਸ ਅਗੋ ਆਹੀ ਮੈਨੂੰ ਕਹਿੰਦੇ ਟ੍ਰੇਸ ਤੇ ਨੰਬਰ ਪਾਇਆ ਵਾ ਲੋਕੇਸ਼ਨ ਘੜੀ ਜਿਹੜੀ ਹੁਣ ਮੁੰਡੇ ਦੀ ਲਾਸਟ ਲੋਕੇਸ਼ਨ ਨਿਕਲੀ ਉਹਨੇ ਆਪਣੇ ਭਰਾ ਨੂੰ ਫੋਨ ਕੀਤਾ ਵਾ ਰੋਹਿਤ ਨੂੰ ਉਹ ਵੀ ਮੇਥੇ ਜਾ ਕੇ ਉਹਨੇ ਤਾਂ ਨਹੀਂ ਕੋਈ ਕਾਰਵਾਈ ਕੀਤੀ ਸਾਰਾ ਕੁਝ ਸਾਰਾ ਪੰਜਾਬ ਪੁਲਿਸ ਸਾਰੇ ਨੂੰ ਮੈਂ ਕਿਹਾ ਇਹੋ ਕਹਿੰਨੇ ਕੋਈ ਯਸ਼ੋਵਰ ਸੰਦ ਦੱਸ ਦੇਵੇ ਕੋਈ ਜਾਨਾ ਕਿ ਨਹੀਂ ਆਹੀ ਪਾ ਦੌੜਨਾ ਕਰੀ ਬੁੱਤਾਰ ਫਾਈ ਥੱਕ ਗਏ ਆ ਮੁੰਡਾ ਮੇਰਾ ਥੱਕ ਗਿਆ ਮੈਂ ਅਕੜੇ ਖਿਆਲ ਨਹੀਂ ਕੀਤਾ ਫੋਨ ਨਹੀਂ ਲੱਗੀ ਰਹੀ ਜਿੰਝ ਚਾਬੀ ਜਾਂ ਤੇ ਬਾਸ ਮੈਂ ਮੱਕੜੀ ਮੁੰਦੇ ਨਾਲ ਗੱਲ ਨਹੀਂ ਕੀਤੀ ਮੈਂ ਜੇ ਮੈਂ ਗੱਲ ਕੀਤੀ ਤੇ ਇਹ ਮਾਰੇ ਗੋਨੇ ਨੇ ਕਹਿੰਦੇ ਮੇਰੇ ਸਾਸਮ ਮੈਨੂੰ ਮਤ ਮੰਨਦੀ ਮੈਂ ਚਾਹ ਨਹੀਂ ਗੱਲ ਕਰਦੀ ਹਾਂ ਹਾਂ ਇਹ 14 ਸਾਲਾਂ ਦਾ 10 ਸਾਲਾਂ ਦੇ ਲਈ ਉਹ ਨਾ ਮਾਂਗੇ ਉਹ ਸਾਨੂੰ ਲੈ ਹੱਦ ਪੇਸ਼ ਹੋ ਜੇ ਇਹ ਸਾਨੂੰ ਪੰਜਾਂ ਲੱਖ ਦੇ ਪੈਸੇ ਜੂ ਜਾਣਾ ਚਾਹੀਏ ਕਿ ਨਹੀਂ